Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਆਹ ਡਰਾਮੇ ਕਰਤੇ, ਨੀਂਹ ਪੱਥਰ ਪੱਟਤਾ ਜੀ, ਮੇਰੀ ਪ੍ਰਸ਼ਾਸਨ ਸੁਣਦਾ ਨਹੀਂ। ਵੀ ਤੂੰ ਫਿਰ ਕਾਹਦਾ ਐਮਐਲਏ ਆ ਜੇ ਤੇਰੀ ਪ੍ਰਸ਼ਾਸਨ ਸੁਣਦਾ ਨਹੀਂ, ਤੂੰ ਅਸਤੀਫਾ ਦੇ, ਘਰੇ ਬੈਠ। ਕਹਿ ਰਿਹਾ ਵੀ ਸਾਡਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ ਕਰਪਸ਼ਨ ਹੋ ਗਈ ਜੀ, ਉਹ ਰਿਸ਼ਵਤ ਬਹੁਤ ਲੈਂਦੇ ਆ ਜੀ, ਕੰਮ ਨਹੀਂ ਕਰਦੇ। ਉਹਨਾਂ ਨੂੰ ਘਰੇ ਤੋਰਨ ਦੀ ਕਿਹਦੇ ਜ਼ਿੰਮੇਵਾਰੀ? ਸੋਡਾ ਦਾ ਮੁੱਖ ਮੰਤਰੀ ਕਹਿੰਦਾ ਅਸੀਂ ਇੱਕ ਪੈਸਾ ਨਹੀਂ ਕਿਸੇ ਨੂੰ ਲੈਣ ਦਿੰਦੇ, ਨਾ ਖਾਈਏ ਨਾ ਖਾਣ ਦੇਗੇ।
kala pani ਦੇ ਮੋਰਚੇ ਦੇ ਉੱਤੇ lakha sidhana ਪਹੁੰਚੇ ਨੇ। ਪਹਿਲਾਂ ਵੀ ਪਹੁੰਚੇ ਸੀਗੇ ਵਲੀਪੁਰ ਪਿੰਡ ਦੇ ਵਿੱਚ, ਜਿੱਥੇ kala pani ਸਤਲੁਜ ਦੇ ਵਿੱਚ ਮਿਲਦਾ। ਅੱਜ ਮੋਰਚਾ ਖੋਲ ਦਿੱਤਾ ਗਿਆ, ਕੀ ਅਗਲੀ ਰੂਪਰੇਖਾ ਰਹੇਗੀ?
ਦੇਖੋ, ਇੱਕ ਰੋਹ ਮਾਰਚ ਆ, ਇਹ ਸਰਕਾਰ ਨੂੰ ਸਮਝ ਜਾਣਾ ਚਾਹੀਦਾ ਕਿ ਲੋਕਾਂ ਦਾ ਜਿਹੜਾ ਗੁੱਸਾ ਉਹ ਦਿਨੋਂ ਦਿਨ ਵੱਧ ਰਿਹਾ, ਕਿਉਂਕਿ ਇਹਦੇ ਨਾਲ ਪੂਰਾ ਦੱਖਣੀ ਮਾਲਵਾ ਤੇ ਅੱਗੇ ਰਾਜਸਥਾਨ ਤੱਕ ਦੇ ਲੋਕ ਜਿਹੜੇ ਘੱਟੋ ਘੱਟ ਦੋ ਕਰੋੜ ਦੇ ਇਨਸਾਨ ਪ੍ਰਭਾਵਿਤ ਨੇ। ਪਿੰਡਾਂ ਦੇ ਵਿੱਚ ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਤੇ ਇਹ ਲਗਾਤਾਰ ਚਾਲੀ ਸਾਲ ਤੋਂ ਜਿਹੜੀਆਂ ਜ਼ਹਿਰਾਂ ਸਾਡੇ ਦਰਿਆਵਾਂ 'ਚ ਪਾਈਆਂ ਜਾ ਰਹੀਆਂ, ਸਾਡੇ ਧਰਤੀ ਹੇਠਾਂ ਪੱਥਰਾਂ 'ਚ ਪਾਈਆਂ ਜਾ ਰਹੀਆਂ। ਬਹੁਤ ਸਰਕਾਰਾਂ ਆਈਆਂ, ਪਤਾ ਨਹੀਂ ਕਿਉਂ ਇਹਨਾਂ ਲੋਕਾਂ ਦਾ ਪੰਜਾਬ ਨੂੰ ਮਾਰਨ ਤੇ ਜ਼ੋਰ ਲੱਗਿਆ। ਜੇ ਪੰਜਾਬ ਮਰ ਗਿਆ, ਲੋਕ ਮਰ ਗਏ, ਤੁਹਾਡੀਆਂ ਕੁਰਸੀਆਂ ਕਿਵੇਂ ਸਲਾਮਤ ਰਹਿਣਗੀਆਂ? ਲੋਕਾਂ ਦੇ ਸਿਰ ਤੇ ਤੁਹਾਡੀ ਸਰਕਾਰ ਬਣਦੀ ਆ। ਪਰ ਅੱਜ ਜਿਸ ਤਰੀਕੇ ਨਾਲ ਲੋਕ ਮਰ ਰਹੇ ਆ, ਪਹਿਲਾਂ ਵਾਲਿਆਂ ਨੇ ਵੀ ਸਿਆਸਤ ਕੀਤੀ ਆ, ਨਵਾਂ ਮੁੱਖ ਮੰਤਰੀ ਆਇਆ ਜਿਹੜਾ ਡਰਾਮੇਬਾਜ਼ ਆ, ਸਭ ਤੋਂ ਵੱਡਾ ਨਖਿੱਧ ਬੰਦਾ ਸਾਬਤ ਹੋਊਗਾ ਪੰਜਾਬ ਦਾ। ਇਹ ਇਹ ਬੰਦਾ ਅੱਖਾਂ ਮੀਚੀ ਬੈਠਾ, ਇਹਦਾ ਐਮਐਲਏ ਇੱਥੇ ਆ ਕੇ ਜਿਹੜਾ ਕਿ ਨੀਂਹ ਪੱਥਰ ਪੱਟ ਜਾਂਦਾ। ਨੀਂਹ ਪੱਥਰ ਪੱਟਣ ਨਾਲ ਨਹੀਂ ਗੱਲ ਬਣਨੀ, ਪੱਟਣੀ ਆ ਉਹ ਫੈਕਟਰੀਆਂ ਦੀਆਂ ਪਾਈਪਾਂ ਪੱਟੋ, ਉਹ ਬੋਰ ਪੱਟੋ ਜਿਹੜੇ ਧਰਤੀ ਹੇਠਾਂ ਕੀਤੇ ਵੇ ਜ਼ਹਿਰਾਂ ਪਾ ਰਹੇ ਆ, ਉਹ ਬੁੱਢਾ ਦਰਿਆ ਬੰਦ ਕਰੋ, ਉਹ ਹਜ਼ਾਰਾਂ ਮਰੀਜ਼ਾਂ ਦੀ ਗੰਦਗੀ, ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ ਜਿਹੜੇ ਰੋਜ਼ ਇੱਥੇ ਆਉਂਦੇ ਆ, ਹਜ਼ਾਰਾਂ ਡੈਰੀਆਂ ਦੇ ਪਸ਼ੂਆਂ ਦਾ ਗੋਹਾ ਮੂਤ, ਲੱਖਾਂ ਦੀ ਆਬਾਦੀ ਜਿਹੜੀ ਇੱਥੇ ਲੁਧਿਆਣੇ ਦੀ, ਉਹਦਾ ਸੀਵਰੇਜ ਦਾ ਪਾਣੀ ਜਿਹੜਾ ਚਾਲੀ ਸਾਲ ਤੋਂ ਸਤਲੁਜ 'ਚ ਮਿਲ ਰਿਹਾ ਤੇ ਲੋਕਾਂ ਨੂੰ ਅੱਗੇ ਮਾਰ ਰਿਹਾ, ਉਹ ਬੰਦ ਕਰੋ ਜੇ ਕਰਨਾ ਚਾਹੁੰਦੇ ਆ ਤਾਂ। ਆਹ ਡਰਾਮੇ ਕਰਤੇ, ਨੀਂਹ ਪੱਥਰ ਪੱਟਤਾ ਜੀ, ਮੇਰੀ ਪ੍ਰਸ਼ਾਸਨ ਸੁਣਦਾ ਨਹੀਂ। ਵੀ ਤੂੰ ਫਿਰ ਕਾਹਦਾ ਐਮਐਲਏ ਆ ਜੇ ਤੇਰੀ ਪ੍ਰਸ਼ਾਸਨ ਸੁਣਦਾ ਨਹੀਂ, ਤੂੰ ਅਸਤੀਫਾ ਦੇ, ਘਰੇ ਬੈਠ। ਆ ਇਹ ਕਹਿ ਰਹੇ ਆ ਵੀ ਸਾਡਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ ਕਰਪਸ਼ਨ ਹੋ ਗਈ ਜੀ, ਉਹ ਰਿਸ਼ਵਤ ਬਹੁਤ ਲੈਂਦੇ ਆ ਜੀ, ਕੰਮ ਨਹੀਂ ਕਰਦੇ। ਉਹਨਾਂ ਨੂੰ ਘਰੇ ਤੋਰਨ ਦੀ ਕਿਹਦੇ ਜ਼ਿੰਮੇਵਾਰੀ? ਸੋਡਾ ਦਾ ਮੁੱਖ ਮੰਤਰੀ ਕਹਿੰਦਾ ਅਸੀਂ ਇੱਕ ਪੈਸਾ ਨਹੀਂ ਕਿਸੇ ਨੂੰ ਲੈਣ ਦਿੰਦੇ, ਨਾ ਖਾਈਏ ਨਾ ਖਾਣ ਦੇਗੇ। ਤਾਂ ਉਹ ਮੈਂ ਮੈਂ ਹਮੇਸ਼ਾ ਗੱਲ ਕਹਿੰਦਾ ਆਇਆ ਕਿ ਅੱਜ ਪੰਜਾਬ ਦੇ ਹਾਲਾਤ ਆ ਜਿਹੜੇ ਤੁਸੀਂ ਦੇਖੋ, ਇੱਥੇ ਐਨ ਆਰ ਆਈ ਦੇ ਘਰੇ ਆ ਗੋਲੀਆਂ ਮਾਰ ਗਏ। ਇੱਕ ਸਾਡੇ ਉੱਥੇ ਮਾਨਸਾ 'ਚ ਮੁੰਡਾ ਕੋਟਲੀ ਪਿੰਡ ਦਾ ਅੱਡੇ 'ਚ ਮਾਰਤਾ ਗੋਲੀਆਂ। ਰੋਜ਼ ਗੋਲੀਆਂ ਚੱਲਦੀਆਂ, ਰੋਜ਼ ਬੰਦੇ ਮਰਦੇ ਆ, ਦਰਜਨਾਂ ਨੌਜਵਾਨ ਇੱਥੇ ਰੋਜ਼ ਚਿੱਟੇ ਨਾਲ ਮਰਦੇ ਆ।
ਇੱਥੇ ਪ੍ਰਵਾਸ ਹੋ ਰਿਹਾ ਪੰਜਾਬ ਦਾ, ਪਾਣੀ ਜ਼ਹਿਰਾਂ ਪਾ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ। ਕਿਹੜੇ ਪਾਸੋਂ ਤਿੰਨ ਸਾਲ ਦੀ ਕੀ ਕਾਰਗੁਜ਼ਾਰੀ ਆ, ਸਿਵਾਏ ਇਹਦੇ ਕੋਲ ਚੁਟਕਲੇ, ਕਹਾਣੀਆਂ, ਗੱਪਾਂ ਤੋਂ ਇਲਾਵਾ?
ਤਾਂ ਲੱਗਦਾ ਕਿ ਅੱਜ ਜਿਹੜਾ ਮੋਰਚਾ ਖੋਲ ਦਿੱਤਾ ਗਿਆ ਤੇ ਪੰਦਰਾਂ ਦਿਨ ਦਾ ਅਲਟੀਮੇਟਮ ਵੀ ਦਿੱਤਾ ਜਾ ਰਿਹਾ, ਕਹਿੰਦੇ ਨਹੀਂ ਤਾਂ ਬੰਨ ਮਾਰਾਂਗੇ, ਤਾਂ ਇੱਕ ਇੱਕ ਸ਼ੁਰੂਆਤ ਹੋਈ ਆ, ਲੋਕ ਵੀ ਵੱਡੀ ਗਿਣਤੀ 'ਚ ਪਹੁੰਚੇ ਆ।
ਇਹ ਇਹਨਾਂ ਨੇ ਫੈਸਲਾ ਕਰਨਾ ਵੀ ਲੋਕਾਂ ਨੂੰ ਤੁਸੀਂ ਜੇਲ੍ਹਾਂ 'ਚ ਬੰਦ ਕਰਨੇ ਆ, ਡਾਂਗਾਂ ਮਾਰਨੀਆਂ, ਗੋਲੀਆਂ ਮਾਰਨੀਆਂ, ਜਾਂ ਤੁਸੀਂ ਲੋਕਾਂ ਨੂੰ ਜ਼ਹਿਰ ਤੋਂ ਬਚਾਉਣਾ। ਅੱਜ ਪੂਰੀ ਦੁਨੀਆ ਦਾ ਮਸਲਾ ਇਹ, ਭਾਰਤ ਦੇ ਅੰਦਰ, ਗੁਜਰਾਤ ਦੇ ਵਿੱਚ, ਤਾਮਿਲਨਾਡੂ 'ਚ ਤੁਸੀਂ ਚਲੇ ਜਾਓ, ਤੁਹਾਨੂੰ ਇੱਕ ਬੂੰਦ ਪਾਣੀ ਉਹ ਕਿਸੇ ਦਰਿਆ 'ਚ ਨਹੀਂ ਪੈਂਦੀ ਦਿਖੂਗੀ ਜਾਂ ਧਰਤੀ ਹੇਠਾਂ ਪੈਂਦੀ। ਪੰਜਾਬ ਹੀ ਆ ਇਕੱਲਾ। ਮੈਂ ਜਿੱਥੇ ਇਹ ਲੋਕ ਕਸੂਰਵਾਰ ਆ, ਉੱਥੇ ਸਾਡੇ ਸਰਕਾਰਾਂ ਜ਼ਿੰਮੇਵਾਰ ਆ, ਲੋਕ ਵੀ ਕਸੂਰਵਾਰ ਆ। ਲੋਕ ਮਰ ਤਾਂ ਰਹੇ ਆ, ਪਰ ਉੱਠ ਕੇ ਕੋਈ ਆਉਣ ਨੂੰ ਤਿਆਰ ਨਹੀਂ ਹੈਗਾ। ਦੂਜੀ ਗੱਲ ਤੁਸੀਂ ਦੇਖੋ, ਇਹ ਮੁੱਖ ਮੰਤਰੀ ਜਿਹੜਾ ਤੇਜੇ ਰਹੇਲੇ ਪਿੰਡ ਗਿਆ, ਫਾਜ਼ਿਲਕਾ ਦੇ ਬਾਰਡਰ ਤੇ ਪਿੰਡ ਆ, ਪਾਕਿਸਤਾਨ ਨਾਲ ਲੱਗਦਾ, ਧਰਾਂਗ ਵਾਲੇ ਪਿੰਡ ਗਿਆ, ਉੱਥੇ ਬੋਲ ਕੇ ਆਇਆ ਕਿ ਇੱਥੇ ਲੋਕਾਂ ਨੂੰ ਜ਼ਹਿਰ ਨਾ ਮਾਰਿਆ ਜਾ ਰਿਹਾ। ਹੁਣ ਇਹ ਪਿੰਡ ਹੀ ਦਿਖਣੋਂ ਹਟ ਗਏ। ਉਹਨਾਂ ਪਿੰਡਾਂ ਦੇ ਹਾਲਾਤ ਇਹ ਆ, ਉੱਥੇ ਜੰਮਦੇ ਜਵਾਕ ਨੂੰ ਸ਼ੂਗਰ, ਕੈਂਸਰ ਤੇ ਕਾਲਾ ਪੀਲੀਆ ਹੈ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਜਿੱਦੇ ਹੋਕਾ ਦੇਦਾ ਵੀ ਆ ਜਾਓ ਹੁਣ ਬੰਨ ਮਾਰਨਾ, ਉਹਦੇ ਜੋ ਵੀ ਕਹੀ ਬੱਠਲ ਹੈਗਾ, ਟਰਾਲੀ ਟੱਪਾ ਲੈ ਕੇ ਪਹੁੰਚ ਜੇ।
ਤਾਂ ਲੋਕਾਂ ਨੂੰ ਅਪੀਲ ਕਰਦੇ ਨਜ਼ਰ ਆ ਰਹੇ lakha sidhana ਕਿ ਕੱਲੇ ਨੀਂਹ ਪੱਥਰ ਤੋੜਨ ਨਾਲ ਕੰਮ ਨਹੀਂ ਚੱਲਣਾ, ਉਹਨਾਂ ਫੈਕਟਰੀਆਂ ਦੀ ਪਾਈਪਾਂ ਤੋੜੀਆਂ ਜਾਣ ਜਿਹੜੇ ਬੁੱਢੇ ਨਾਲੇ ਦੇ ਵਿੱਚ ਗੰਦ ਪਹੁੰਚਾ ਰਹੇ ਨੇ, ਤੇ ਸਰਕਾਰਾਂ ਨੂੰ ਵੀ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਨੇ lakha sidhana. ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਢਾਲ, punjab tak, Ludhiana.